ਅਕਾਲ ਜੀ, ਮੈਂ ਤੁਹਾਡਾ ਆਪਣਾ Surinder Dhilwan ਤੇ ਤੁਸੀਂ ਜੁੜ ਚੁੱਕੇ ਹੋ Dhilwan Television ਦੇ ਨਾਲ। ਅੱਜ ਆਪਾਂ ਜਿਹੜੀ ਇਹ ਵੀਡੀਓ ਦੇਖਣ ਲੱਗੇ ਆ, ਇਹ ਵੀਡੀਓ ਦੇ ਵਿੱਚ ਜਿਹੜਾ ਇਹ ਬਾਈ ਕਹੀ ਚਲਾਈ ਜਾਂਦਾ, ਇਹਨੂੰ ਐਕਟਿੰਗ ਦਾ ਭੂਤ ਸਵਾਰ ਆ ਤੇ ਕਿਸ ਤਰੀਕੇ ਦੇ ਨਾਲ ਤੁਹਾਡਾ ਇਹ ਐਂਟਰਟੇਨਮੈਂਟ ਕਰਦਾ ਹੈ ਐਕਟਿੰਗ ਦੇ ਜ਼ਰੀਏ। ਤੁਸੀਂ ਦੇਖੀ ਜਾਇਓ, ਬਹੁਤ ਐਂਟਰਟੇਨਮੈਂਟ ਹੋਣ ਵਾਲਾ ਹੈ, ਬੜਾ ਆਨੰਦ ਆਉਣ ਵਾਲਾ।
साला कल रात जो हम फिल्म में देखा है,
ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖੀ ਜਾਇਓ, ਜੁੜੇ ਰਹੋ Dhilwan Television ਦੇ ਨਾਲ।
बहुत कमाल का फिल्म लगा हमको। इतना कमाल लगा कि हम भैया बता ही नहीं सकते। बहुत जबरदस्त सिनेमा लगा हमका। हमको ऐसा लग रहा था जैसे उस फिल्म में वो हीरवा है, हीरवा फिल्म का, का नाम है उसका अल्लू अर्जुनवा। वो अल्लू अर्जुनवा फिल्म में रोल किया ही नहीं, वो सारा रोलवा जो है वो हम किया, हम, मैं मैं पुष्पा, पुष्पा राज, मैं झुकेगा नहीं साला। साला वो कौन आ रहा है बे?
ਉਹ ਆ ਗਿਆ ਇਹਦਾ ਸਰਦਾਰ ਤੇ ਹੁਣ ਦੇਖਿਓ ਕਿਵੇਂ ਇਹ ਫੁਰਤੀ ਨਾਲ ਕੰਮ ਕਰਦਾ, ਭੱਜਾ ਫਿਰੂ ਹੁਣ ਇਹ।
साला ये तो सरदारवा लग रहा है। साला काम पे लगना पड़ेगा, नहीं तो गाली गलौच करेगा।
ਓ ਹਾਂ ਵੀ ਰਾਮੂ, ਵੱਢ ਲੈ ਪੱਠੇ ਪੁੱਠੇ ਤੇ ਗੱਲਾਂ ਹੀ ਮਾਰੀ ਜਾਂਦਾ।
ए सरदार जी, इस साला पठवा का क्या औकात, मैं छोड़ेगा नहीं साला, सब काट देगा।
ਓਏ ਅੰਨੀ ਦਿਆ, ਉਹ ਤੈਨੂੰ ਸਾਰੇ ਨਹੀਂ ਕਿਹਾ ਸੀ ਵੱਢਣ ਨੂੰ, ਜਿੰਨੇ ਆਪਾਂ ਨੂੰ ਘਰੇ ਲੋੜੀਦੇ ਆ ਓਨੇ ਵੱਢਣੇ ਸੀਗੇ। ਉਹ ਨਾਲੇ ਸੱਚ ਤੇਰੀ ਫੋਟੋ ਫਾਟੋ ਹੈਗੀ ਆ? ਉਹ ਤੇਰਾ ਵੋਟਰ ਕਾਰਡ ਜਾਂ ਬਣਾਉਣਾ ਸੀ ਯਾਰ।
ਫੁੱਟਵਾ तो सरदार हमरा ना ही होगा।
ਉਹ ਚੱਲ ਫਿਰ ਜੇ ਤੇਰੇ ਫੋਟੋ ਫਾਟੋ ਹੈ ਨਹੀਂ, ਪੱਠੇ ਪੁੱਠੇ ਵੱਢ, ਚੱਲੀਏ ਘਰੇ ਪਾ ਤੇ ਆਪਾਂ ਸਟੂਡੀਓ ਚੱਲਦੇ ਆਂ, ਉੱਥੋਂ ਤੇਰੀਆਂ ਖਿਚਵਾ ਲਿਆਉਣੇ ਆ, ਨਾਲੇ ਤੇਰਾ ਵੋਟਰ ਕਾਰਡ ਇਹ ਅੱਜ ਬਣਾ ਦਈਏ ਫਿਰ।
ठीक है सरदार, हम अपना फुटवा खिंचवा लेगा।
ਚੱਲ ਫਿਰ ਛੇਤੀ ਕਰ।
ठीक है, हम थोड़ा काम निपटाता है फिर चलता है। थोड़ा पुष्पा का फुटवा खिंचवाएगा सरदार, पुष्पा का। साला मैं भी अपना फुटवा खिंचवाएगा, रुकेगा नहीं साला, जाएगा जरूर।
ਦੋਸਤੋ, ਫਿਰ ਕਿੱਦਾਂ ਦੀ ਲੱਗੀ ਤੁਹਾਨੂੰ ਅੱਜ ਦੀ ਇਹ ਵੀਡੀਓ? ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ ਜੇ, ਤੇ ਨਾਲ ਹੀ ਨਾਲ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਕਰਦੇ ਜਾਇਓ, ਲਾਈਕ ਕਰਦੇ ਜਾਇਓ, ਤੇ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਈ ਹੋਵੇਗੀ, ਬੜਾ ਐਂਟਰਟੇਨਮੈਂਟ ਹੋਇਆ ਹੋਵੇਗਾ। ਸੋ ਇਸੇ ਤਰੀਕੇ ਨਾਲ ਜੁੜੇ ਰਹੋ Dhilwan Television ਦੇ ਨਾਲ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ।